ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਪੈ ਜਾਂਦਾ ਵਾ ਮਿੱਤਰੋ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਇਸ ਟਾਈਮ, ਵਪਾਰ ਦਾ ਵੀਰ ਦਾ ਕੰਮ ਆ, ਤੇ ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਦਿਖਾਉਣੇ ਆ। ਆਜੋ ਪਹਿਲਾਂ ਇੱਕ ਚੰਗੇ ਦੁੱਧ ਦੀ ਮਾਲਕਣ ਗਾਂ ਦੇ ਦਰਸ਼ਨ ਕਰਾਉਣਾ ਤੁਹਾਨੂੰ, ਉਦੋਂ ਬਾਅਦ ਇੱਕ ਥੋੜੀ ਜਿਹੀ ਕੱਚੀ ਆ ਉਹਦੇ ਬਾਰੇ ਜਾਣਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ, ਸਭ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਈ। ਨਾਮ ਦੱਸ ਦਈਏ ਵੀਰੇ ਕਿਰਨ ਸਨ ਆਫ ਬਾਈ।
ਨਾਮ ਗੁਰਲਾਲ ਸਿੰਘ ਹੈ ਜੀ, ਸਰਦਾਰ ਗੁਰਚਰਨ ਸਿੰਘ ਜੀ।
ਠੀਕ ਹੈ ਜੀ। ਅੱਛਾ ਵੱਡੇ ਭਾਈ, ਜਿਹੜੀ ਇਹ ਵੈੜ ਆ ਸਾਹਮਣੇ ਖੜੀ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਬ੍ਰਦਰ?
ਹਾਂਜੀ, ਇਹ ਵੀਰੇ ਪਿਓਰ ਦੂਜਾ ਸੂਆ ਸੂੰਦੀ ਹੈ ਜੀ।
ਪਿਓਰ ਦੂਜਾ ਸੂਆ ਸੂੰਦੀ ਆ।
ਹਾਂਜੀ, ਇਹ ਪੰਜਾਂ ਦਿਨਾਂ ਦੀ ਕੱਚੀ ਹੈ ਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ? ਠੀਕ ਆ। ਦੁੱਧ ਦਾ ਕੀ ਰਿਕਾਰਡ ਆ ਵੀਰੇ ਇਹਦੇ ਦਾ?
ਮਾਲਕਾਂ ਨੇ ਬਾਈ ਤੇਈ ਕਿਲੋ ਪਹਿਲੇ ਸੂਏ ਚੋਇਆ ਜੀ।
ਚੋਇਆ ਹੋਊਗਾ, ਲੇਵੇ ਭਾਂਡੇ ਵਾਲੀ ਵੈੜ ਆ ਹਨਾ, ਨਿੱਗਰ ਵੀ ਆ, ਜਾਣ ਵਾਲੀ ਆ।
ਹਾਂਜੀ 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 ਪੂਰੀ ਠੰਡੀ ਸੀ ਲਈ, ਕੋਈ ਉਹੋ ਜਿਹੀ ਗੱਲ ਨਹੀਂ
ਹੂੰ, ਠੰਡੀ ਸੀਲ ਆਉਂਦੇ ਵੀਰੇ? ਠੀਕ ਆ ਵੀਰੇ। ਰੇਟ ਬਾਈ ਇਹਦਾ
ਬਾਈ। ਇਹ ਬਿਆਸੀ ਹਜ਼ਾਰ ਰੁਪਏ ਮੁੱਲ ਕਰਦੇ ਆ, ਕਰ ਦਾਂਗੇ ਬਾਈ।
ਮਾਣ ਤਾਣ ਵਿੱਚੋਂ ਵੀਰੇ? ਠੀਕ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਮਾੜਾ ਜਿਹਾ ਖੋਲੀ, ਐਨੂੰ ਲੈ ਜੀ ਅੰਦਰ ਵਾਲੇ ਪਾਸੇ।
ਠੀਕ ਹੈ ਜੀ।
ਲੈ ਵੀ ਮਿੱਤਰੋ, ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤੀ ਆ, ਦੇਖ ਸਕਦੇ ਆ ਤੁਸੀਂ ਇਹਦੀ ਕਰਮਾਂ ਵਾਲੀ ਦੀ। ਥਣ ਥੁਣ ਬੜਾ ਚੰਗਾ ਲੱਗਾ ਹੋਇਆ, ਮੂੰਹ ਫੇਸ ਕੁਆਲਿਟੀ ਆ ਜਿਹੜੀ ਉਹ ਵੀ ਦੇਖ ਲਓ ਇੱਕ ਵਾਰੀ। ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ, ਜਿਹੜੇ ਭਰਾ ਨੇ ਘਰੇ ਦੁੱਧ ਨੂੰ ਲੈਣੀ ਹੈ, ਬਹੁਤ ਚੰਗੀ ਗਾਂ ਰਹੂਗੀ, ਕਿਉਂਕਿ ਇੱਕ ਤਾਂ ਗਾਂ ਦਾ ਬਾਡੀ ਸਟਰਕਚਰ ਬੜਾ ਜ਼ਬਰਦਸਤ ਆ, ਬਾਕੀ ਬਰੀਕੀ ਬਾਂ ਗਾਂ ਕਮਾਲ ਆ ਮਿੱਤਰੋ। ਅਡਰ ਦੀ ਕੁਆਲਿਟੀ ਬਿਹਤਰੀਨ, ਪੱਟਾਂ ਦੇ ਸੰਨ ਵਾਲਾ ਲੇਵਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਥਣ ਥੁਣ ਬੜਾ ਦੂਰਾ ਲੱਗਾ, ਦੇਖ ਸਕਦੇ ਆ ਤੁਸੀਂ। ਤੇ ਬਾਕੀ ਲੇਵੇ ਭਾਂਡੇ ਵੱਲੋਂ ਬੜੀ ਮਜ਼ਬੂਤ ਆ, ਕਹਿਣ ਤੋਂ ਭਾਵ ਫਿਕਸ ਆਰਡਰ ਦੀ ਆ ਪੱਟਾਂ ਦੇ ਸੰਨ ਵਾਲੇ ਪਾਸੇ। ਅਗਲੇ ਪਾਸੇ ਤੋਂ ਜੇ ਆਪਾਂ ਵੇਖਦੇ ਆ ਧੁੰਨੀ ਵਾਲੇ ਪਾਸੇ ਤੋਂ ਤਾਂ ਪਿਛਾਂ ਨੂੰ ਜਾਂਦੇ ਆ ਤਾਂ ਮਿੱਤਰੋ ਇੱਕੋ ਜਿਹਾ ਲੇਵਾ ਚਾਰੇ ਪਾਸਿਆਂ ਤੋਂ ਦੀਂਦਾ ਨਜ਼ਰ ਆਉਂਦਾ ਕਰਮਾਂ ਵਾਲੀ ਨੂੰ। ਬਹੁਤ ਸੋਹਣੀ ਗਾਂ ਆ ਘਰੇ ਰੱਖਣ ਵਾਲੇ ਭਰਾ ਦੇ ਲਈ, ਜਿਹਨੇ ਘਰੇ ਰੱਖਣੀ ਹੈ ਸ਼ੌਂਕ ਦੇ ਨਾਲ। ਇਹੋ ਜਿਹੀ ਵੈੜ ਪੈਂਹਠ ਸੱਤਰ ਹਜ਼ਾਰ ਨੂੰ ਤਾਂ ਤੋਕੜ ਗੱਭਣ ਕਰਕੇ ਵੀ ਆਪਾਂ ਵੇਚ ਲਈਦੀ ਆ, ਜਦੋਂ ਦੁੱਧ ਚੌਦਾਂ ਪੰਦਰਾਂ ਕਿਲੋ ਤਿਆਰ ਹੋਵੇ। ਅੱਛਾ ਵੀਰੇ, ਆਹ ਦੋ ਨੰਬਰ ਵਾਲੇ ਬਾਰੇ ਦੱਸੀ ਬਾਈ।
ਬਾਈ ਜੀ। ਇਹ ਅਜੇ ਵੀਹ ਫਰਵਰੀ ਨੂੰ ਦਿਨ ਪੂਰੇ ਹੈ ਜੀ ਇਹਦੇ।
ਵੀਹ ਫਰਵਰੀ ਨੂੰ, ਠੀਕ ਆ, ਕੱਚੀ ਆ ਹਜੇ ਤੱਕ।
ਹਾਂਜੀ, ਕੱਚੀ ਹੈ ਜੀ। ਹਾਂਜੀ, ਪਹਿਲਾਂ ਨੇ ਇਹਨੇ ਦੁੱਧ ਦਿੱਤਾ ਹੈਗਾ ਜੀ ਪੱਚੀ ਛੱਬੀ ਕਿਲੋ ਜੀ।
ਠੀਕ ਆ, ਬਣੂਗੀ ਬਹੁਤ ਥੱਲੋਂ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਹੂੰ, ਇਹਦਾ ਰੇਟ ਫਿਰ ਵੀਰੇ?
ਇਹ ਆ ਰੇਟ ਫੋਨ ਤੇ ਕਰ ਲਾਂਗੇ ਜੀ।
ਅੱਛਾ, ਹਜੇ ਸਾਂਭਣੀ ਕਰਨੀ ਆ ਹਨਾ।
ਹਾਂਜੀ ਹਾਂਜੀ, ਜੇ ਕੋਈ ਹੁਣ ਵਿਕ ਗਈ ਤਾਂ ਗੱਲ ਵੱਖਰੀ ਹੈ, ਜੇ ਨਾ ਵਿਕੀ ਫਿਰ ਉਹ ਹਿਸਾਬ ਨਾਲ ਰੇਟ ਹੋ ਜਾਊਗਾ ਜੀ।
ਠੀਕ ਆ, ਠੀਕ ਆ। ਵੈਸੇ ਕਿੰਨੇ ਦੀ ਦੇ ਦਿਆਂਗੇ ਜੇ ਅੱਜ ਦੇਣੀ ਹੋਵੇ ਤਾਂ ਯਾਰ? ਐ ਹੀ
ਅੱਜ ਦਾ ਭਾਈ ਬਹੱਤਰ ਹਜ਼ਾਰ ਰੁਪਏ ਦੀ ਹਾਂ ਨਾ ਹੀ ਹੈ ਜੀ, ਆਏ ਗਏ ਦਾ ਕਰ ਦਾਂਗੇ ਜੀ।
ਮਾਣ ਤਾਣ ਕਰ ਦਿਆਂਗੇ ਵਿੱਚੋਂ। ਠੀਕ ਹੈ, ਕੱਢੀ ਬਾਹਰ ਨੂੰ ਤੋਰ ਦੇ ਭਰਾ ਇਹਨੂੰ ਵੀ। ਲੈ ਮਿੱਤਰੋ, ਇਹਦਾ ਵੀ ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ, ਕਿਉਂਕਿ ਤੁਸੀਂ ਸਾਂਭਣੇ ਗਾਂ ਦੀ ਕਮਾਈ ਹੈਗੀ ਆ, ਗਾਂ ਨੂੰ ਜਿਹੜਾ ਸਾਂਭ ਲਊਗਾ ਭਰਾ। ਵੱਡੀ ਵੱਡੀ ਬਹੁਤ ਆ ਵੈੜ, ਉੱਚੀ ਲੰਮੀ ਕੱਦ ਕਾਠ ਵਾਲੀ, ਬਾਲਾ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਦਾ ਉੱਲਾ ਹੈਗਾ ਹਜੇ ਇਹਦੇ ਵਿੱਚ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਹੂੰ, ਗਾਂ ਵੱਡੀ ਵੱਡੀ ਆ, ਦੇਖੋ ਕਿਰਾਂ ਦੀ ਮਿੱਤਰੋ।
ਹੂੰ, ਨਹੀਂ ਠੀਕ ਆ ਬਾਈ, ਬਣੂਗੀ ਬਹੁਤ ਚੰਗੀ ਥੱਲੋਂ ਬਾਈ। ਹਜੇ ਪੰਦਰਾਂ ਦਿਨਾਂ ਨੂੰ ਦਿਨ ਪੂਰੇ ਆ ਵੀਰੇ?
ਵੀਹ ਤਰੀਕ ਨੂੰ ਬਾਈ, ਵੀਹ ਦਿਨਾਂ ਵਾਂਗੂ ਹੀ ਪਏ ਆ ਯਾਰ, ਅੱਜ ਇੱਕ ਤਰੀਕ ਹੋ ਗਈ ਆ।
ਹਾਂ, ਵੀਹ ਦਿਨ ਹੀ ਲੈ ਜਾਣੇ ਹਜੇ ਨੇ, ਵੀਹਾਂ ਪੱਚੀਆਂ ਦਿਨਾਂ ਨੂੰ ਉਦੋਂ ਨੂੰ ਨਾਲੇ ਬਾਜ਼ਾਰ ਭਖਣਾ ਹੀ ਆ ਜਦੋਂ, ਹਾਂ, ਜਦੋਂ ਇਹਨੇ ਤਿਆਰ ਹੋਣਾ ਬਾਈ।
ਹਾਂਜੀ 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 ਚੰਗਾ ਸੀਮਨ ਲੱਗਿਆ ਹੋਇਆ ਜੀ ਦੋਨਾਂ ਵੈੜਾਂ ਦੇ।
ਵਾਕਈ ਗੱਲ ਤੇਰੀ ਸਹੀ ਹੈ, ਕਮਾਈ ਵਾਲਾ ਸੌਦਾ।
ਹਾਂਜੀ ਹਾਂਜੀ ਇਹ
ਜਿਹੜਾ ਭਰਾ ਘਰੇ ਕੱਚੀਆਂ ਕੁੱਚੀਆਂ ਸਾਂਭ ਲੈਂਦੇ ਆ, ਇੱਕ ਪਾਸੇ ਬੰਨ ਦਿਓ ਕਿੱਲੇ ਤੇ, ਰੋਜ਼ ਦਾ ਦੋ ਸੌ ਰੁਪਈਆ ਰਲੀ ਜਾਊਗਾ ਇਹਦਾ।
ਹਾਂਜੀ ਹਾਂਜੀ ਇਹ ਵੈੜ ਦਾ ਸੀਮਨ ਰਿਕਾਰਡ ਵੀ ਦੱਸਿਆ ਜੀ ਉਹ ਬੰਦੇ ਨੇ, ਆਪਾਂ ਦੱਸ ਦਾਂਗੇ ਜਿਹੜਾ ਕੋਈ ਪੁੱਛਣਾ ਚਾਹੂਗਾ।
ਹੂੰ ਆ ਪਰ ਪਹਿਲੀ ਦਾ ਵੀਰੇ?
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਕੀ ਰਿਕਾਰਡ ਤਾਂ ਕੋਈ ਪਤਾ ਇਹਦਾ ਹੋਣਾ?
ਨਹੀਂ, ਹੁਣ ਏ ਬੀ ਐਸ ਦੇ ਕਿਸੇ ਬੋਲ ਦੀ ਹੈ ਜੀ, ਆਪਾਂ ਦੱਸ ਦਾਂਗੇ ਜੀ।
ਠੀਕ ਆ ਵੀ, ਫੋਨ ਤੇ ਦੱਸ ਦਿਆਂਗੇ। ਨੰਬਰ ਦਈ ਕਰਾ ਦੇ ਬ੍ਰਦਰ ਆਪਦਾ ਜੀ ਇੱਕ ਵਾਰੀ।
ਹਾਂਜੀ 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 ਪਝੱਤਰ ਦੋ ਉਨਾਨਵੇਂ ਜੀ, ਬਿਆਲੀ ਸੱਤ ਸੋਲਾਂ ਜੀ। ਪਝੱਤਰ ਦੋ ਉਨਾਨਵੇਂ ਜੀ, ਬਿਆਲੀ ਸੱਤ ਸੋਲਾਂ ਜੀ।
ਠੀਕ ਆ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।